3000 ਖੇਡ ਸਟੇਡੀਅਮ ਬਣਾਉਣ ਦਾ ਸਰਕਾਰ ਨੇ ਜਿਹੜਾ ਉਹ ਫੈਸਲਾ ਪੰਜਾਬ 'ਚ ਕੀਤਾ ਔਰ ਉਸ 3000 ਸਟੇਡੀਅਮ ਦੇ ਵਿੱਚੋਂ 28 ਸਟੇਡੀਅਮ ਮੇਰੇ ਹਲਕਾ ਭੋਆ ਨੂੰ ਮਿਲੇ ਆ। ਵੱਖ-ਵੱਖ ਪਿੰਡਾਂ ਦੇ ਅੰਦਰ ਇਹ 28 ਸਟੇਡੀਅਮ ਜਿਹੜੇ ਬਣਾਏ ਜਾਣੇ ਇਹਨਾਂ ਦਿਨਾਂ ਦੇ ਦੌਰਾਨ। ਸੋ ਇਹ ਜਿਹੜਾ ਸਟੇਡੀਅਮ ਹੈ, ਮੁੱਖ ਤੌਰ ਤੇ ਅਸੀਂ ਚਯਨ ਕੀਤਾ, ਉਹਨਾਂ ਦਾ ਚੋਣ ਕੀਤੀ ਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਹਨਾਂ ਖੇਡਾਂ ਵਤਨ ਪੰਜਾਬ ਦੀਆਂ ਚੋਂ ਜਿਸ ਜਿਸ ਖਿੱਤੇ ਤੋਂ ਜਿਸ ਜਿਸ ਕਿਸਮ ਦੀਆਂ ਖੇਡਾਂ ਖੇਡਦੇ ਆ ਬੱਚੇ, ਉਹ ਸਾਹਮਣੇ ਉੱਭਰ ਕੇ ਆਇਆ। ਸੋ ਉਸ ਆਧਾਰ ਤੇ ਉਹਨਾਂ ਪਿੰਡਾਂ ਦੇ ਅੰਦਰ ਇਹ ਖੇਡ ਸਟੇਡੀਅਮ ਜਿਹੜੇ ਆ ਉਹ ਬਣਾਏ ਜਾਣੇ ਆ। ਸੋ ਇਸ ਖੇਡ ਸਟੇਡੀਅਮ ਦੇ ਅੰਦਰ ਇੱਕ 400 ਮੀਟਰ ਦਾ ਟਰੈਕ ਹੋਏਗਾ। ਜਿਸ ਤਰ੍ਹਾਂ ਸਾਡੇ ਬੱਚੇ ਆਰਮੀ 'ਚ ਜਾਂਦੇ ਆ, ਰੋਡ ਤੇ ਦੌੜ ਲਾਉਂਦੇ ਆ, ਕਈ ਵਾਰ ਇਨਸੀਡੈਂਟ ਹੁੰਦੇ ਆ, ਕਈ ਵਾਰ ਘਟਨਾਵਾਂ ਵਾਪਰਦੀਆਂ। ਸੋ ਇਹ 400 ਮੀਟਰ ਦਾ ਟਰੈਕ ਵੀ ਨੌਜਵਾਨਾਂ ਨੂੰ ਮਿਲੇਗਾ। ਇਹਦੇ ਨਾਲ ਖੇਡ ਸਟੇਡੀਅਮ ਦੇ ਅੰਦਰ ਪੂਰੀ ਉਹਦੀ ਬਾਉਂਡਰੀ ਹੋਏਗੀ, ਚਾਰ ਦੀਵਾਰੀ ਹੋਏਗੀ, ਇੱਕ ਬੋਰ ਜਿਹੜਾ ਆ ਉਹ ਕੀਤਾ ਜਾਊਗਾ ਤੇ ਪਾਣੀ ਦੇ ਲਈ, ਤੇ ਨਾਲ ਦੀ ਨਾਲ ਲੜਕੀਆਂ ਲਈ ਵੱਖਰਾ ਬਾਥਰੂਮ ਹੋਏਗਾ, ਲੜਕਿਆਂ ਲਈ ਵੱਖਰਾ ਬਾਥਰੂਮ ਹੋਏਗਾ। ਤੇ ਜਿਸ ਕਿਸਮ ਦੀ ਉਹ ਖੇਡ ਹੈ, ਉਸ ਕਿਸਮ ਦਾ ਉਹ ਖੇਡ ਸਟੇਡੀਅਮ ਜਿਹੜਾ ਤਿਆਰ ਕੀਤਾ ਜਾਵੇਗਾ। ਬਕਾਇਦਾ ਲਾਈਟਾਂ ਲੱਗਣਗੀਆਂ ਸ਼ਾਨਦਾਰ ਉਸ ਖੇਡ ਸਟੇਡੀਅਮ ਦੇ ਅੰਦਰ। ਸੋ ਜਿੱਥੇ ਕ੍ਰਿਕਟ ਦੇ ਖੇਡ ਸਟੇਡੀਅਮ ਬਣਨੇ ਇਹਨਾਂ ਵਿੱਚੋਂ, ਉੱਥੇ ਅਮਰੀਕਨ ਘਾਹ ਜਿਹੜਾ ਆ, ਉਹ ਵੀ ਲੱਗੂਗਾ ਇਹਨਾਂ ਖੇਡ ਸਟੇਡੀਅਮ ਦੇ ਅੰਦਰ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਹ 30 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਸਟੇਡੀਅਮ ਬਣਨਾ ਔਰ ਇਹ ਸਟੇਡੀਅਮ 7-8 ਪਿੰਡਾਂ ਨੂੰ ਕਵਰ ਕਰੇਗਾ, ਯਾਨੀ ਕਿ ਇੱਕ ਕਲਸਟਰ ਦੇ ਰੂਪ 'ਚ ਇਹ ਕੰਮ ਕਰੇਗਾ। ਔਰ ਜਿਹੜੀ ਖੇਡ ਦਾ ਸਟੇਡੀਅਮ ਹੋਏਗਾ, ਉਸੇ ਖੇਡ ਦਾ ਕੋਚ ਵੀ ਨਾਲ ਜਿਹੜਾ ਪੰਜਾਬ ਸਰਕਾਰ ਪ੍ਰੋਵਾਈਡ ਕਰਾਏਗੀ ਨੌਜਵਾਨਾਂ ਨੂੰ, ਤਾਂ ਜੋ ਅਸੀਂ ਸਿਖਰਲੀਆਂ ਮੰਜ਼ਲਾਂ ਤੱਕ ਆਪਣੇ ਬੱਚਿਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਭੇਜਣਾ ਕਿ ਉਹ ਇੰਟਰਨੈਸ਼ਨਲ ਗੇਮਾਂ ਲਈ ਆਪਣੇ ਆਪ ਦੀ ਜਿਹੜੀ ਤਿਆਰੀ ਹੁੰਦੀ ਆ, ਜਿਸ ਕਿਸਮ ਦੇ ਉਹਨਾਂ ਨੂੰ ਖੇਡ ਸਟੇਡੀਅਮ ਚਾਹੀਦੇ ਹੁੰਦੇ ਆ, ਉਹ ਮਿਲਣ, ਤਾਂ ਜੋ ਪੰਜਾਬ ਦੇ ਲਈ ਜਿਹੜਾ ਉਹ ਇੱਕ ਚੰਗੇ ਮੈਡਲ ਜਿੱਤ ਕੇ ਆਉਣ। ਔਰ ਨਾਲ ਦੀ ਨਾਲ ਜਿਹੜਾ ਆ ਇਹ ਕੋਚ ਵੀ ਉਹਨਾਂ ਨੂੰ ਮਿਲਣਗੇ ਪ੍ਰੋਪਰ, ਇੱਕ ਸਾਇੰਟੀਫਿਕ ਬੇਸ ਤੇ, ਇੱਕ ਵਿਗਿਆਨਕ ਆਧਾਰ ਤੇ ਜਿਹੜਾ ਖੇਡ ਸਟੇਡੀਅਮ ਹੈ ਉਹ ਬਣ ਕੇ ਜਿਹੜਾ ਉਹਨਾਂ ਨੂੰ ਦਿੱਤਾ ਜਿਹੜਾ ਮੇਰੇ ਹਲਕੇ ਨੂੰ ਜਿਹੜੇ ਇਹ ਮਿਲਣੇ ਆ। ਸੋ ਇਹਦੇ 30, ਮੈਂ 28 ਕਹਿ ਗਿਆ, 30 ਸਟੇਡੀਅਮ ਬਣਨੇ ਆ ਔਰ 30 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣਾ ਤੇ 9 ਕਰੋੜ ਰੁਪਏ ਦਾ ਜਿਹੜਾ ਬਜਟ ਉਹ ਪੰਜਾਬ ਸਰਕਾਰ ਨੇ ਹਲਕੇ ਭੋਏ ਨੂੰ ਦਿੱਤਾ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ, ਉਹਨਾਂ ਨੇ ਬਹੁਤ ਵੱਡੀ ਨਿਆਮਤ ਜਿਹੜੀ ਆ ਹਲਕੇ ਭੋਏ ਦੇ ਨੌਜਵਾਨਾਂ ਨੂੰ ਦਿੱਤੀ ਆ। ਸੋ ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ ਦੇ ਅੰਦਰ ਵੀ ਸਟੇਡੀਅਮ ਬਣਾਏ ਜਾ ਰਹੇ ਆ। ਸੋ ਇਸ ਤੋਂ ਇਲਾਵਾ 30 ਪਿੰਡਾਂ ਦੇ ਅੰਦਰ ਇੱਕ ਸ਼ਾਨਦਾਰ ਜਿੰਮਾਂ ਜਿਹੜੀਆਂ ਨੇ, ਉਹ ਵੀ ਹਲਕੇ ਭੋਏ ਨੂੰ ਮਿਲੀਆਂ। ਇਹਨਾਂ ਜਿੰਮਾਂ ਦੇ ਅੰਦਰ ਲੇਡੀਜ਼ ਲਈ ਵੀ, ਜੈਂਟਸ ਲਈ ਵੀ ਵੱਖਰੇ ਵੱਖਰੇ ਇੰਸਟਰੂਮੈਂਟ ਜਿਹੜੇ ਹੁੰਦੇ ਆ, ਜਿਨ੍ਹਾਂ ਦਾ ਇਸਤੇਮਾਲ ਕਰਦੇ ਆ ਆਪਣੇ ਆਪਣੇ ਸਰੀਰ ਮੁਤਾਬਕ। ਸੋ ਇਹ ਓਪਨ ਜਿੰਮਾਂ ਵੀ ਹੋਣਗੀਆਂ, ਇਹ ਇਨਡੋਰ ਜਿੰਮਾਂ ਵੀ ਹੋਣਗੀਆਂ। ਸੋ ਇਹਦੇ ਚ ਵੇਟ ਲਿਫਟਿੰਗ ਹੋਏਗੀ, ਮਤਲਬ ਕਾਫੀ ਕੁਝ ਇਹਨਾਂ ਜਿੰਮਾਂ ਦੇ ਅੰਦਰ ਜਿਹੜਾ ਉਹ ਨੌਜਵਾਨਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਤੋਹਫਾ ਦਿੱਤਾ। ਸੋ ਮੈਂ ਮੁੱਖ ਤੌਰ ਤੇ ਅੱਜ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਸਾਨੂੰ 30 ਸਟੇਡੀਅਮ ਤੇ 30 ਜਿੰਮਾਂ ਸਾਡੇ ਹਲਕੇ ਨੂੰ ਮਿਲੀਆਂ, 9 ਕਰੋੜ ਰੁਪਈਆ ਇੱਕ ਜਿਹੜਾ ਉਹ ਹਲਕੇ ਭੋਏ ਨੂੰ ਮਿਲਿਆ ਤੇ ਜਿਹੜਾ ਜਿੰਮਾਂ ਦਾ ਉਹ ਵੱਖਰਾ ਸਾਡੇ ਹਲਕੇ ਨੂੰ ਆਣਾ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਇਹ ਟੈਂਡਰ ਪ੍ਰੋਸੈਸ ਇਹਨਾਂ ਦਾ ਚੱਲ ਰਿਹਾ, ਟੈਂਡਰ ਪ੍ਰਕਿਰਿਆ ਦੇ ਅਧੀਨ ਹੈ। 2 ਸਤੰਬਰ ਨੂੰ, 8-10 ਦਿਨਾਂ ਤੋਂ ਬਾਅਦ ਇਹਦਾ ਟੈਂਡਰ ਓਪਨ ਹੋ ਜਾਣਾ। ਸੋ ਇਹ ਸਾਡਾ ਟੀਚਾ ਹੈ ਵੀ 31 ਜਨਵਰੀ ਤੱਕ ਇਹਨਾਂ ਜਿਹੜਾ ਉਹ ਸਟੇਡੀਅਮਾਂ ਨੂੰ ਬਣਾ ਕੇ ਲੋਕਾਂ ਨੂੰ ਸਪੁਰਦ ਕੀਤੇ ਜਾਣਗੇ।